ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਹੈਗੇ। ਉਹਨਾਂ ਵਿੱਚੋਂ ਇੱਕ ਤਾਂ ਤਾਜੀ ਸੂਈ ਆ ਤੇ ਦੋ ਹਜੇ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ, ਮੰਨ ਲਓ ਵੀ ਕੱਚੀਆਂ ਨੇ।
ਉੱਥੇ ਬੰਦੇ ਕਾਲੇ ਤਾਂ ਵੀ
ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।
ਤਾਂ ਬੰਦੇ ਨੂੰ
ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ।
ਸੂਈ ਤੋਂ ਕਰ ਲਿਆ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਵਧੀਆ ਜੀ, ਵਧੀਆ ਬਾਈ ਜੀ, ਵਧੀਆ ਬਾਈ।
ਕਿਵੇਂ ਚੱਲਦਾ ਕੰਮ ਕਾਰ? ਠੀਕ ਆ।
ਹਾਂਜੀ, ਨਾਮ ਜਸਵਿੰਦਰ ਸਿੰਘ, ਪਿੰਡ ਸਰੀਏ ਵਾਲਾ ਬਾਈ, ਜ਼ਿਲ੍ਹਾ ਬਠਿੰਡਾ, ਫੂਲ ਆ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ। ਤਹਿਸੀਲ। ਠੀਕ ਆ। ਨੇੜੇ ਪਿੰਡ ਹੋਰ ਆਪਾਂ ਨੂੰ
ਨੇੜੇ ਆ ਭਗਤਾ ਪੈ ਗਿਆ, ਇਧਰ ਬਾਜਾਖਾਨਾ ਜੀ, ਨਾਲ ਸੁਖਾਨੰਦ ਆ।
ਠੀਕ ਆ ਬਾਈ।
ਹਾਂਜੀ, 76269 58370 ਜੀ।
ਕੰਟੈਕਟ ਨੰਬਰ ਬੋਲ ਦਿਓ ਆਪਣਾ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਤਾਜੀ ਸੂਈ ਤੋਂ ਸ਼ੁਰੂ ਕਰ ਦਈਏ।
ਹਾਂਜੀ, ਇਹ ਤਾਜੀ ਸੂਈ ਹੈ ਜੀ ਬੈੜ। ਅੱਜ ਇਹਨੂੰ ਚੌਥਾ ਪੰਜਵਾਂ ਦਿਨ ਹੋ ਗਿਆ, ਪਹਿਲਾ ਸੂਆ ਜੀ ਇਹ।
ਕਿਹੜਾ ਸੂਆ ਸੂਈ ਹੈ? ਠੀਕ ਆ।
ਦੁੱਧ ਹੈਗਾ ਨਾ ਇਸ 15 ਕਿਲੋ ਹੈ ਜੀ।
ਕਿੰਨਾ ਦੇ ਦੂ ਐਸਟੀਮੇਟ ਜਬ?
ਦੁੱਧ ਦੇ ਦੂਗੀ ਜੀ 18 ਕਿਲੋ ਜੀ ਆਰਾਮ ਨਾਲ।
ਠੀਕ ਆ।
ਹਾਂਜੀ, ਮਗਰ ਜੀ ਬੱਚਾ ਉਹ।
ਬੱਚਾ ਕੀ ਆ ਗਿਆ ਬਾਈ?
ਹਾਂਜੀ
ਬੱਚਾ ਬਾਈ ਆ ਗਿਆ ਮਗਰ ਕਰਮ ਵਾਲੀ ਦੇ ਬੱਚਾ। ਚਵਾਈ ਚਬੂਈ ਕਿਵੇਂ ਲੱਗੀ?
ਹਾਂਜੀ, ਚਵਾਈ ਚੂਈ ਇੱਕ ਨੰਬਰ ਹੈ, ਸੀਲ ਠੰਡੀ ਆ, ਭਲਾ ਦੋਨੇ ਪਾਸੇ ਬਹਿ ਕੇ ਲੋ।
ਕਿਆ ਬਾਤ ਆ ਬਾਈ, ਲੈ ਮੌਜ ਨਾਲ ਬਹਿ ਗਿਆ ਬਾਈ ਨੇ, ਕੋਈ ਨਿਆਣਾ ਨਹੀਂ, ਕੋਈ ਬੱਚਾ ਨਹੀਂ ਲੈ ਕੇ ਆਇਆ ਕੋਲੇ ਕਿ ਨਹੀਂ ਬਾਈ?
ਲੈ ਲੈ ਹਾਂਜੀ ਹਾਂਜੀ ਹਾਂਜੀ,
ਠੰਡੀ ਸੀਲ ਦੇਖੋ ਯਾਰ, ਲੱਤਾਂ ਮੌਜ ਨਾਲ, ਇਹ ਨਹੀਂ ਹੈਗਾ ਵੀ ਲੱਤ ਹਿਲਾਊਗੀ, ਮੌਜ ਨਾਲ ਖੜੀ ਆ ਹਨਾ।
ਹਾਂ ਲਓ ਜੀ। ਹਾਂ, ਸੀਲ ਠੰਡੀ ਇੰਨੀ ਆ, ਹਜੇ ਇੱਕ ਦੰਦ ਹੀ ਚੱਕਿਆ ਜੀ, ਖੀਰੀ ਆ, ਦੰਦ ਵੀ ਦਿਖਾ ਦੋ।
ਕਿਆ ਬਾਤ ਆ ਬਾਈ। ਠੀਕ ਆ। ਫਿਰ ਤਾਂ ਇਹ ਵੱਸੀ ਮੰਨੀ ਹੈ ਹਨਾ।
ਹਾਂਜੀ,
ਇੱਕ ਦੰਦ ਚੱਕਿਆ ਬਾਈ ਤੇ ਕੱਲਾ ਕੱਲਾ ਜਿਹੜਾ ਥਣ ਬਾਈ ਲੱਗਾ ਵਾ ਨਿਖੜਵਾ ਪੂਰੀ ਬਿੱਥੀ ਤੇ। ਚਵਾਈ ਚਬੂਈ ਕਿਵੇਂ ਲੱਗਿਆ ਭਰਾ?
ਇੱਕ ਨੰਬਰ ਹੈ, ਚਵਾਈ ਮਾਰ ਦਿੰਦੇ ਆਪਾਂ ਧਾਰਾਂ ਮਾਰ।
ਠੀਕ ਆ।
ਲਓ
ਧਾਰਾਂ ਬਾਈ ਕਹਿੰਦਾ ਆਪਾਂ ਮਾਰਦੇ ਆਂ, ਖੋਲ ਦੋ ਬਾਈ ਮੜੀ ਜੀ, ਪਹਿਲਾਂ ਤੋਰ ਦੋ, ਫਿਰ ਆਪਾਂ ਧਾਰਾਂ ਮਾਰਦੇ ਮੜ ਗਏ।
ਤੋਰੀ।
ਤੇ ਫੇਸ ਬਿਊਟੀ ਬਾਈ ਚੰਗੀ ਆ, ਰੰਗ ਰੂਪ ਚੰਗਾ, ਬਾਕੀ ਪਲੀ ਵੀ ਬਹੁਤ ਆ। ਦੰਦੋਂ ਬਾਈ ਦੁੱਗੀ ਮੰਨ ਲਿਓ ਭਾਵੇਂ ਖੀਰੀ ਮੰਨ ਲਿਓ, ਇੱਕ ਦੰਦ ਹੀ ਚੱਕਿਆ ਕਿ ਨਹੀਂ ਬਾਈ ਹਜੇ?
ਹਾਂਜੀ, ਇੱਕ ਹੀ ਚੱਕਿਆ ਜੀ,
ਤੋਰਾ ਤਾਰਾ ਬਾਈ ਚੈੱਕ ਕਰੋ, ਇੱਕ ਨੰਬਰ ਹੈਗਾ, ਪਲੀ ਪੁਲੀ ਵੀ ਬਹੁਤ ਆ। ਤੇ ਬਾਈ ਜੇ ਕੋਈ ਵੀਰ ਦੋ ਟਾਈਮ ਤਸੱਲੀ ਕਰਨੀ ਚਾਹੁੰਦਾ ਹੋਵੇ?
ਦੋ ਟਾਈਮ ਦਾ ਚੋ ਕੇ ਲਿਜਾ ਸਕਦੇ ਬਾਈ।
ਠੀਕ ਆ ਬਾਈ। ਤੇ ਭਰਾ ਇਹਦਾ ਮੁੱਲ ਫਿਰ ਕੀ ਰਹੂਗਾ ਦੇਣ ਲੈਣ?
ਮੁੱਲ ਇਹਦੇ ਜੀ 65,000 ਰੁਪਇਆ।
ਠੀਕ ਆ, 65,000 ਰੁਪਿਆ ਮੁੱਲ ਆ ਬਾਈ, ਮੋੜ ਦੇ ਕੋਈ ਗੱਲ ਨਹੀਂ। 65,000 ਰੁਪਿਆ ਬਾਈ ਕਹਿੰਦੇ ਮੁੱਲ ਆ, ਹੋ ਜੂਗਾ ਇਹਦਾ ਥੋੜਾ ਘਣਾ ਮਾਨਤਾਨ ਭਰਾ?
ਮਾਨਤਾਨ ਕਰ ਦਾਂਗੇ ਜੀ।
ਠੀਕ ਆ ਬਾਈ। ਥਣ ਇੱਕ ਨੰਬਰ ਆ ਬਾਈ, ਬਹੁਤ ਚੰਗਾ ਥਣ ਆ, ਬਾਕੀ ਲੇਵਾ ਬਹੁਤ ਸੋਹਣਾ, ਮਸਤੀ ਕਰਦੀ ਆ। ਅੱਜ ਤੁਸੀਂ ਇਹਨੂੰ ਵੈੜ ਮੰਨਿਓ ਨਾ, ਕਿਉਂਕਿ ਵੱਛੀਆਂ ਦੇ ਤੌਰ ਤੇ ਜਾਊਗੀ ਕਿ ਨਹੀਂ ਬਾਈ ਇਹ?
ਹਾਂਜੀ ਹਾਂਜੀ ਹਾਂਜੀ, ਨਾਲੇ ਵਧਣ ਵਾਲੀ ਚੀਜ਼ ਹੈ, ਦੂਜੇ ਸੂਏ ਨਾਲ ਮਸਾ ਚੌਕੀ ਨਹੀਂ ਹੋਣਾ, ਗੱਭਣ ਹੋ ਜੂਗੀ ਜੀ।
ਸਹੀ ਗੱਲ ਆ ਬਾਈ। ਮੈਂ ਕਹਿਣਾ ਕਿਆ ਬਾਤ ਆ, ਬਾਕੀ ਕੱਦ ਬਹੁਤ ਜਾਣਾ ਹਜੇ ਹਨਾ।
ਹਾਂ, ਕੱਦ ਬਹੁਤ ਜ਼ਿਆਦਾ ਜੀ।
ਤੇ ਧਾਰਾਂ ਮਾਰੋਗੇ ਬਾਈ?
ਹਾਂ, ਸਭ ਤੋਂ ਵੱਡੀ ਗੱਲ ਇਹ ਆ ਬਈ, ਬੱਚਾ ਛੱਡਣਾ ਛੱਡ, ਨਾ ਛੱਡਣਾ ਨਾ ਛੱਡ।
ਬਾਈ ਮੈਂ ਕਹਿਣਾ ਕਿਆ ਬਾਤ ਆ, ਇੰਨਾ ਠੰਡਾ ਸੀਲ ਪਸ਼ੂ ਯਾਰ, ਕਿਆ ਬਾਤ ਆ। ਲੈ ਚਵਾਈ ਚੈੱਕ ਕਰੋ ਬਾਈ, ਗੰਨੇ ਵਾਂਗੂ ਵਰਦੀ ਆ, ਪਤਾ ਲੱਗਦਾ ਕੋਈ ਬਾਈ ਨੇ ਹਜੇ ਤਾਂ ਬਾਈ ਪਸਮਾ ਨਹੀਂ ਕਰਾਇਆ, ਬੱਚਾ ਨਹੀਂ ਲਾਇਆ। ਮੌਜ ਨਾਲ ਧਾਰਾਂ ਦੇਖੋ ਕਿੰਨੀਆਂ ਚੰਗੀਆਂ ਕਿ ਨਹੀਂ ਬਾਈ?
ਹਾਂਜੀ।
ਮੋਟੀ ਮੋਟੀ ਚਵਾਈ ਆ। ਲੈ ਚੈੱਕ ਕਰੋ ਬਾਈ, ਇੱਕ ਨੰਬਰ ਚਵਾਈ ਆ, ਨਿਬੜਨ ਵਾਲੀ ਚਵਾਈ ਲੱਗੀ ਆ ਹਨਾ ਬਾਈ?
ਹਾਂਜੀ ਹਾਂਜੀ।
ਕਿਆ ਬਾਤ ਆ।
ਦੁੱਧ ਆਰਾਮ ਨਾਲ ਜੀ 20 ਕਿਲੋ ਤੇ 20 ਦੀ 18 ਕਿਲੋ ਦਾ ਆਰਾਮ ਨਾਲ ਵੱਛੀ ਦੁੱਧ ਦੇ ਦੂਗੀ ਜੀ।
ਠੀਕ ਆ, ਕੁਆਲਿਟੀ ਚੈੱਕ ਕਰੋ ਯਾਰ ਥਣਾਂ ਦੀ, ਨਾੜਾਂ ਨੂੜਾਂ ਨਾ ਜੇ ਗੱਲ ਕਰੀਏ ਫੁੱਲ ਚੰਗੀਆਂ ਆ ਗਈਆਂ। ਬਾਕੀ ਸੈਨ ਗਾਲੀ ਆ ਬਾਈ, ਮੂਹਰੇ ਜਾ ਕੇ ਚੰਗੀ ਤਿਆਰ ਹੋਣਾ ਇਹਨੇ, ਗਾਹਾਂ ਦੀ ਗਾਹਾਂ ਵਧਣਾ ਹੀ ਆ, ਘਟਣਾ ਨਹੀਂ, ਨਹੀਂ ਬਾਈ?
ਬਰੀਕੀ ਬਹੁਤ ਆ ਜੀ ਪਿੰਡੇ ਦੇ।
ਸਹੀ ਗੱਲ ਹੈ। ਲੈ ਠੰਡੀ ਸੀਲ ਮੇਨ ਗੱਲ ਦੇਖੋ ਬਾਈ, ਚਾਹੇ 10 ਵਾਰੀ ਥੱਲੇ ਦੀ ਲੰਘ ਜਾਓ ਕਿ ਨਹੀਂ, ਕੋਲੇ ਬਹਿ ਜਾਓ,
ਐਡੀ ਜਾਲੀ ਆ, ਅੱਜ ਬੈਠਾ ਰਹੇ ਜਿਵੇਂ ਮਰਜ਼ੀ ਥੱਲੇ।
ਕਿਆ ਬਾਤ ਹੈ। ਲੈ ਬਾਈ ਦੂਜੀ ਤੀਜੀ ਵਾਰ ਬਾਅਦ ਚੱਲਿਆ ਥੱਲੇ, ਇਹ ਨਹੀਂ ਹੈਗਾ ਵੀ ਲੱਤ ਸੜ ਕਰੂ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਕੋਈ ਨਿਆਣਾ ਨਹੀਂ, ਕੋਈ ਬੱਚਾ ਨਹੀਂ ਲਾਇਆ। ਤੇ ਅੱਗੇ ਭਰਾ 2 ਨੰਬਰ ਤੇ।
ਇਹ ਗੱਬਣ ਜੀ, ਲੈਂਦੀ ਆ ਜੇ 5-4 ਦਿਨ ਜੀ।
ਕਿਹੜਾ ਸੂਆ ਬਾਈ?
ਇਹ ਦੂਜਾ ਸੂਆ ਜੀ।
ਕੀ ਰਿਕਾਰਡ ਰਿਹਾ ਪਿਛਲੇ ਸੂਏ?
ਇਹ ਦੁੱਧ ਪਹਿਲੇ ਸੂਏ ਕੱਢਿਆ ਜੀ 15 ਕਿਲੋ।
ਐਤਕੀ ਬਾਈ ਫਿਰ ਕਿੰਨੀ?
ਐਤਕੀ ਦੁੱਧ ਦੇ ਦੂਗੀ 18 ਕਿਲੋ, 17 18।
ਲੇਵਾ ਇਹਦਾ ਵੀ ਬਹੁਤ ਸੋਹਣਾ।
ਹਾਂਜੀ ਹਾਂਜੀ।
ਲੈ ਬਾਈ ਫਿਟਿੰਗ ਚੈੱਕ ਕਰੋ ਯਾਰ ਹਵਾਨੇ ਦੀ।
ਲੈ ਸੀਲ ਇੰਨੀ ਇਹ ਵੀ ਜੀ, ਜਿਵੇਂ ਮਰਜ਼ੀ
ਮੈਂ ਕਹਿਣਾ ਬਾਈ ਕਿਆ ਬਾਤ ਆ, ਠੰਡੀਆਂ ਸੀਲ ਦੇਖੋ ਯਾਰ ਫੁੱਲ ਆ ਬਾਈ, ਐਂ ਥੱਲੇ ਵਹਿ ਵਹਿ ਦਿਖਾਈ ਜਾਂਦਾ ਜਿਵੇਂ ਬਲੂਨ ਆ। ਇਹ ਦੂਜਾ ਸੂਆ ਗਈ ਹੈ ਨਾ ਬਾਈ?
ਹਾਂਜੀ ਹਾਂਜੀ, ਇਹ
ਕੋਈ ਚੱਕਰ ਹੀ ਨਹੀਂਗਾ, ਮੌਜ ਨਾਲ ਬੈਠੀ ਜਾਂਦਾ ਬਾਈ, ਨਹੀਂ ਸੂਣ ਵਾਲਾ ਪਸ਼ੂ ਛੇਤੀ ਥੱਲੇ ਨਹੀਂ ਲੱਗਣ ਦਿੰਦਾ। ਲੈ ਕੁਆਲਿਟੀ ਚੈੱਕ ਕਰੋ ਯਾਰ ਥਣਾਂ ਦੀ, ਇੱਕ ਨੰਬਰ ਥਣ।
ਜਿਵੇਂ
ਥਣ ਬਾਈ ਚਾਹੇ ਹੱਥੀਂ ਚੋ ਲੇ ਕੋਈ ਚਾਹੇ ਮਸ਼ੀਨ ਨਾਲ ਹਨਾ।
ਹਾਂਜੀ ਹਾਂਜੀ।
ਬਹੁਤ ਚੰਗਾ ਥਣ।
ਕਾਲੇ ਤੋਰ ਦੇ ਨੂੰ।
ਤੋਰ ਦਿਓ ਬਾਈ ਮਾੜੀ ਜੀ। ਬਾਕੀ ਰੰਗ ਰੂਪ ਪੱਖੋਂ ਬਾਈ, ਕੱਦ ਪੱਖੋਂ ਕੋਈ ਵੀ ਛੋਟੀ ਨਾ ਮੰਨਿਓ ਤੇ ਕੋਈ ਲਿੱਸੀ ਜੀ ਨਹੀਂ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਇੱਕ ਨੰਬਰ ਆ ਗਈ।
ਇੱਕ ਬਰੀਕੀ ਬਹੁਤ ਆ, ਚਮਕ ਬਹੁਤ ਆ ਪਿੰਡੇ। ਜਿਵੇਂ ਤਿਆਰ ਹੋ ਗਈ 5-4 ਦਿਨਾਂ ਨੂੰ ਹੋਰ ਹੀ ਬਣ ਜਾਣਾ।
ਸਹੀ ਗੱਲ ਆ ਬਾਈ, ਕੁਛ ਚਮਕ ਹੋਰ ਹੀ ਆਉਣੀ ਆ। ਬਾਕੀ ਸ਼ਾਈਨਿੰਗ ਦੇਖੋ, ਇਹ ਨਹੀਂ ਹੈਗਾ ਫਿੱਕੀ ਲਿੱਸੀ ਜੀ ਆ ਕਿ ਨਹੀਂ?
ਹਾਂਜੀ ਹਾਂਜੀ।
ਚੰਗੇ ਢਾਂਚੇ 'ਚ ਆ ਗਈ ਬਾਈ, ਫੁੱਲ ਵੱਡੀ ਆ ਗਈ। ਬਾਕੀ ਜਿਹੜਾ ਲੇਵਾ ਹਜੇ ਤਿਆਰ ਬਹੁਤ ਸੋਹਣਾ ਕਰੂਗੀ। ਕਿੰਨੇ ਦਿਨ ਲੈ ਜੂ ਬਾਈ ਹਜੇ?
ਅਜੇ ਹਫਤਾ ਲੈ ਜੂਗੀ ਜੀ।
ਇੱਕ ਹਫਤੇ ਦੀ ਬਾਈ ਕੱਚੀ ਆ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਕੇ ਚੱਲਿਓ। ਜਦੋਂ ਨੂੰ ਕਰਮ ਵਾਲੇ ਨੇ ਸੂਣਾਗਾ ਨਾ, ਬਹੁਤ ਸੋਹਣੀ ਜਿਹਨੂੰ ਆਪਾਂ ਕਹਿ ਦਈਏ ਤਿਆਰੀ ਫਿਟਿੰਗ ਵਾਲਾ ਲੇਵਾ ਤਿਆਰ ਕਰਕੇ ਸੂਣਾਗਾ। ਤੇ ਭਰਾ ਇਹਦਾ ਮੁੱਲ ਫਿਰ ਕੀ ਰਹੂ?
ਇਹਦਾ ਮੁੱਲ 55,000 ਜੀ, ਮੁੱਲ ਨਹੀਂ ਆਪਣੇ ਬਾਹਲੇ ਹੁੰਦੇ।
ਠੀਕ ਆ, ਮੋੜ ਲੈ ਬਾਈ, ਕੋਈ ਚੱਕਰ। ਫੇਸ ਬਾਈ ਆਪਾਂ ਚੈੱਕ ਕਰਵਾਉਣਾ ਨੇੜੇ ਤੋਂ, ਬਰੀਡ ਚੈੱਕ ਕਰੋ ਬਾਈ ਪਹਿਲਾਂ ਤਾਂ। ਸ਼ਾਈਨਿੰਗ ਸੂਨਿੰਗ ਨਾਲ ਗੱਲ ਕਰੀਏ ਫੁੱਲ ਆ ਗਈ, ਚੰਗੇ ਢਾਂਚੇ ਚ ਆ ਜਾਂਦੀ ਹੈ। ਜਿਹੜਾ ਹਵਾਨਾ ਰਹੂਗਾ ਖੁੱਚਾਂ ਤੋਂ ਤਾਹਾਂ ਰਹੂਗਾ ਬਾਈ, ਇਹ ਨਹੀਂ ਹੋਊਗਾ ਲੌਂਕਣਾ ਲੇਵਾ ਹੋਊਗਾ, ਚਾਹੇ 10 ਹੋਏ ਸੂਪੇ ਕਿ ਨਹੀਂ ਬਾਈ?
ਹਾਂਜੀ ਹਾਂਜੀ। ਲੇਵੇ ਦੀ ਫਿਟਿੰਗ ਬਹੁਤ ਆ, ਜਿਵੇਂ ਤਿਆਰ ਹੋ ਗਈ ਨਾ ਜੀ, ਉਵੇਂ ਉਵੇਂ।
ਇਹਨੇ ਟੁੱਟਣਾ ਨਹੀਂ ਬਾਈ ਲੇਵੇ ਨੇ, ਇਹਨੇ ਐਂ ਹੀ ਰਹਿਣਾਗਾ। ਤੇ ਮੁੱਲ ਵੀ ਬਾਈ ਨੇ ਉਸ ਹਿਸਾਬ ਨਹੀਂ ਰੱਖਤਾ। ਕੀ ਮੁੱਲ ਆ ਭਰਾ ਇਹਦਾ ਜਾਇਜ਼?
ਮੁੱਲ ਜੀ 55,000 ਰੁਪਏ।
55,000 ਰੁਪਏ ਦੀ ਅੱਜ ਬਾਈ ਕਹਿੰਦਾ ਦੇ ਦਿਆਂਗੇ, ਕਿਉਂਕਿ ਅੱਜ ਕੱਚੀਆਂ ਵਾਲਾ ਮੁੱਲ ਆ ਕਿ ਨਹੀਂ ਬਾਈ?
ਹਾਂਜੀ, ਕੱਚੀਆਂ ਵਾਲਾ। ਲਓ ਜੀ, ਲੈ ਠੰਡੀ ਵੀ
ਲੈ ਚੈੱਕ ਕਰੋ ਬਾਈ, ਗੁਲਾਬੀ ਥਣ ਆ, ਬਹੁਤ ਚੰਗਾ ਥਣ ਆ, ਪੂਰੀ ਜਿਹਨੂੰ ਆਪਾਂ ਕਹਿ ਦਈਏ ਵਿੱਥੀ ਤੇ ਥਣ ਲੱਗਿਆ ਵਾ। ਤੇ ਅੱਗੇ ਬਾਈ ਇੱਧਰ ਲਾਸਟ ਤੇ 3 ਨੰਬਰ।
ਇਹ ਦੂਜਾ ਸੂਆ ਜੀ ਬਾਈ।
ਦੂਜਾ ਸੂਆ।
ਹਾਂਜੀ। ਪਹਿਲਾਂ ਦੁੱਧ ਕੱਢਿਆ ਪਹਿਲੇ ਸੂਏ 20 ਕਿਲੋ ਜੀ।
ਐਤਕੀ ਕਿੰਨੀ ਕੁ?
ਐਤਕੀ ਦੇ ਦੂਗੀ 23-24 ਕਿਲੋ ਦੇ ਦੂ, ਪਲੱਸ ਹੀ ਦਊਗੀ ਜੀ। ਹਾਂਜੀ।
ਠੀਕ ਆ।
ਹਾਂਜੀ।
ਤੇ ਜਾਤ ਕੁਆਲਿਟੀ ਤਾਂ ਮੈਂ ਕਹਿਣਾ ਕਹਿਣ ਦੀ ਲੋੜ ਇੰਨੀ ਕੁ ਹਨਾ।
ਹਾਂਜੀ ਹਾਂਜੀ ਹਾਂਜੀ। ਹਜੇ ਦਿਨ ਪਏ ਆ ਜੀ, 10 ਪਏ ਆ ਦਿਨ ਜੀ ਹਜੇ।
10 ਦਿਨ।
ਹਾਂਜੀ। ਸੀਲ ਠੰਡੀ ਇਹ ਵੀ ਇੰਨੀ ਆ, ਜਿਵੇਂ ਮਰਜ਼ੀ ਬੈਠਾ ਲੈ।
ਕਿਆ ਬਾਤ ਆ ਬਾਈ।
ਬਹੁਤ ਕਮਾਲ ਦੀ ਗੱਲ ਆ ਬਾਈ, ਦੇਖੋ ਮੌਜ ਨਾਲ ਬਾਈ ਬੈਠੀ ਜਾਂਦਾ ਥੱਲੇ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ। ਤੇ ਥਣ ਦੇਖੋ ਯਾਰ, ਥਣ ਬਹੁਤ ਚੰਗਾ ਲੱਗਿਆ ਵਾ ਇਹਨੂੰ ਵੀ। ਪੂਰੇ ਬਿੱਥੀ ਤੇ ਥਣ ਲੱਗੇ ਵੇ। ਬਾਕੀ ਬਰੀਡ ਇੱਕ ਨੰਬਰ ਆ ਗਈ।
ਹਾਂਜੀ ਹਾਂ, ਬਰੀਡ ਹੈ, ਚਮਕ ਬਹੁਤ ਆ ਜੀ।
ਚਮਕ ਬਹੁਤ ਆ ਬਾਈ, ਫੇਸ ਚੈੱਕ ਕਰੋ। ਐ ਦੇਖ ਲਾ ਲਓ ਵੀ ਬਾਈ, ਜਿਵੇਂ ਤੁਹਾਨੂੰ ਦਿਖੂਗੀ ਨਾ ਬਲੈਕ ਆ, ਉਵੇਂ ਹੀ ਆ ਇਹ। ਨੇੜੇ ਆ ਕੇ ਦੁੱਗਣੀ ਚੰਗੀ ਲੱਗੂ ਪੂਰਾ ਕਿ ਨਹੀਂ ਬਾਈ?
ਐ ਨਹੀਂ ਵੀ ਵੀਡੀਓ ਤੇ ਹੋਰ ਨਿਕਲੂ ਤੇ ਕੋਲੇ ਆ ਕੇ ਵੀ ਉਹੀ ਚੀਜ਼ ਨਿਕਲੂ।
ਸਹੀ ਗੱਲ ਆ, ਕੋਲੇ ਆ ਕੇ ਵੀ ਉਹੀ ਚੀਜ਼ ਨਿਕਲੂ। ਖੋਲ ਦੇ ਨੂੰ ਭਰਾ, ਤੋਰ ਤੇ। ਬਾਕੀ ਬਾਈ ਕੱਚੀ ਪਈ ਆ ਤੇ ਮੁੱਲ ਵੀ ਭਰਾ ਉਹੀ।
ਹਾਂ, ਕੱਚੀ ਦਾ ਮੁੱਲ ਜੋ ਉਹੋ ਜਿਹਾ ਕੋਈ ਬਾਹਲਾ ਨਹੀਂ ਆਪਾਂ ਕਰਦੇ।
ਜਦੋਂ ਸਹੀ ਗੱਲ ਆ ਬਾਈ, ਲੇਵਾ ਬਹੁਤ ਸੋਹਣਾ ਤਿਆਰ ਕਰਨਾ ਹਜੇ ਨਾ।
ਤਿਆਰ ਹੋ ਗਈ ਉਦੋਂ ਮੁੱਲ ਹੋਰ ਹੋਊਗਾ। ਹਾਂਜੀ ਹਾਂਜੀ।
ਦਿਨ ਹਜੇ ਬਾਈ ਕੱਢਦੀ ਆ, ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਲਿਓ। ਬਲ ਢਿੱਲਾਂ ਨਾ ਫੁੱਲ ਪਈਆਂ। ਬਾਕੀ ਤੋਰਾ ਤਾਰਾ ਚੈੱਕ ਕਰੋ, ਘੋੜੀਆਂ ਵਾਲੇ ਤੋਰਿਆ, ਇਹ ਨਹੀਂ ਹੈਗਾ ਵੀ ਲੱਤਾਂ ਪਿੜਦੀਆਂ ਕਿ ਨਹੀਂ।
ਹਾਂਜੀ ਹਾਂਜੀ ਹਾਂਜੀ, ਜਿਵੇਂ ਤਿਆਰ ਹੋਊ ਆਰਡਰ ਜ਼ਿਆਦੇ ਬਣਾਉਣੀ।
ਸਹੀ ਗੱਲ ਆ। ਜਦੋਂ ਜਿਉਂ ਜਿਉਂ ਇਹਨੇ ਦਿਨ ਨੇੜੇ ਆਉਣਗੇ ਬਾਈ, ਸੋਹਣਾ ਤਿਆਰ ਕਰਨਾ ਇਹਨੇ ਹਵਾਨਾ। ਬਾਕੀ ਥਣ ਬਹੁਤ ਚੰਗਾ, ਜਾਤ ਕੁਆਲਿਟੀ ਦੇਖੋ ਬਾਈ, ਬੋਦੀ ਬਾਦੀ ਨਾ
ਕਿੱਡੀ ਚੰਗੀ ਹੈ ਜੀ।
ਕਿਆ ਬਾਤ ਆ ਬਾਈ। ਬਾਕੀ ਜਦੋਂ ਤਿਆਰ ਹੋਊਗੀ ਉਹ ਤਾਂ ਮੱਲ ਕੇ ਤੁਰਨਾ।
ਹਾਂ, ਮੱਲ ਕੇ ਤੁਰਨਾ ਜੀ। ਹਾਂ।
ਤੇ ਭਰਾ ਫਿਰ ਅੱਜ ਦਾ ਕੱਚੀ ਦਾ ਕੀ ਮੁੱਲ?
ਅੱਜ ਇਹਦੇ ਮੁੱਲ 72,000 ਹੈ ਜੀ।
72,000?
ਹਾਂਜੀ।
ਅੱਜ ਬਸ ਮੰਨ ਕੇ ਚੱਲੋ ਵੀ ਅੱਜ ਕੱਚੀਆਂ ਦੇ ਹਿਸਾਬ 'ਚ ਹੀ ਦੇ
ਹਾਂ, ਕੱਚੀਆਂ ਦੇ ਹਿਸਾਬ 'ਚ ਜੀ। ਹਾਂ, ਜਦੋਂ ਤਿਆਰ ਹੋਊਗਾ ਉਦੋਂ ਚੀਜ਼ ਹੋਰ ਬਣ ਜਾਂਦੀ ਹੈ ਜੀ, ਹਨਾ। ਅੱਜ ਤੋਂ ਹਫ਼ਤੇ 10 ਦਿਨਾਂ ਨੂੰ ਫਿਰ ਐ ਪਲਾਂਟ ਉਦੋਂ ਥੋੜਾ ਮੁੱਲ ਹੋਰ ਹੋਊਗਾ।
ਸਹੀ ਗੱਲ ਆ ਬਾਈ, ਉਦੋਂ ਕੁਛ ਹੋਰ ਹੋਊਗਾ। ਲੈ ਠੰਡੀ ਸੀਲ ਦੇਖੋ, ਬਾਲ ਢਿੱਲਾਂ ਦੇਖੋ ਲੈ।
ਹਾਂਜੀ ਹਾਂਜੀ।
ਫੁੱਲ ਪਈਆਂ ਸਾਰੀਆਂ ਬਾਲ ਢਿੱਲਾਂ, ਜਦੋਂ ਇਹਨੇ ਕੱਢੀਆਂ ਕਰਮ ਵਾਲੇ ਨੇ ਫੇਰ ਕਿਤੇ ਜਾ ਕੇ ਸੂਣਾਗਾ। ਥਣ ਦੇਖੋ ਬਾਈ, ਇੱਕ ਨੰਬਰ ਥਣ ਆ, ਨਾੜਾਂ ਨੂੜਾਂ ਦੇਖੋ, ਇਹ ਤਾਂ ਬਣੀ ਕੁਛ ਨਹੀਂ। ਜਦੋਂ ਤਿਆਰੀ ਕਰੂਗੀ ਬਹੁਤ ਸੋਹਣੀ ਤਿਆਰੀ ਕਰੂਗੀ, ਹਜੇ ਤਾਂ ਲੇਵਾ ਤਿਆਰ ਕੁਛ ਵੀ ਨਹੀਂ ਕਰਿਆ। ਥਣ ਚੈੱਕ ਕਰੋ, ਨਾੜਾਂ ਨੂੰ ਤਾਂ ਗੁੰਦੀ ਪਈ ਆ ਬਾਈ, ਹਨਾ?
ਹਾਂਜੀ ਹਾਂਜੀ। ਦੁੱਧ ਪਹਿਲੇ ਸੂਏ 20 ਕਿਲੋ ਕੱਢਿਆ ਜੀ, ਮਾਲਕ ਕਹਿੰਦੇ 20 ਕੱਢਿਆ ਸੀ, ਐ ਨਹੀਂ ਗੱਲ ਵੀ 15 ਨਹੀਂ 18 ਨਹੀਂ ਸੀਗਾ।
ਠੀਕ ਹੈ ਬਾਈ।
ਸੀਗਾ। ਹਾਂਜੀ।
ਠੀਕ ਹੈ। ਤੇ ਮੁੱਲ ਬਾਈ ਨੇ ਬਾਈ ਸਾਰੀਆਂ ਦੀ ਜਾਇਜ਼ ਕਰਿਆ। ਤੇ ਜੇ ਕਿਸੇ ਵੀਰ ਨੂੰ ਨਾ ਐ ਮੰਨ ਕੇ ਚੱਲੋ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ
ਮਾਣ ਤਾਣ ਕਰ ਦਾਂਗੇ ਲਾਜ਼ਮੀ ਵਿੱਚੋਂ, ਐ ਨਹੀਂ ਗੱਲ।
ਠੀਕ ਹੈ ਬਾਈ, ਵੀਡੀਓ ਨੂੰ ਵੇਖਣ ਲਈ ਧੰਨਵਾਦ।